ਕਿ ਅਡਾਨੀ ਦਾ 300 ਮਿਲੀਅਨ ਡਾਲਰ ਜਿਹੜਾ ਸੀਜ਼ ਹੋਇਆ ਕਹਿੰਦੇ ਸਵਿਸ ਬੈਂਕ ਦੇ ਵਿੱਚ, ਉਸ ਖਬਰ ਤੋਂ ਪਾਸੇ ਲਿਜਾਣ ਵਾਸਤੇ ਕੇਜਰੀਵਾਲ ਸਾਹਿਬ ਨੂੰ ਕਹਿੰਦੇ ਇਹਨਾਂ ਨੇ ਬਾਹਰ ਕੱਢਿਆ।
ਨਹੀਂ, ਕੇਜਰੀਵਾਲ ਦੀ ਜ਼ਮਾਨਤ ਦਾ ਸਭ ਦੇਖੋ, ਸ਼ੱਕ ਕਰਨਾ ਤੁਹਾਡਾ ਅਧਿਕਾਰ ਹੈ ਬਈ।
ਤੇ ਉਧਰੋਂ ਹਰਿਆਣੇ ਦੀ ਜਿਹੜੀ ਜੀ।
ਕੇਜਰੀਵਾਲ ਦੀ ਜ਼ਮਾਨਤ ਤੇ ਜ਼ਿਰ੍ਹਾ ਪੂਰੀ ਹੋ ਚੁੱਕੀ ਸੀਗੀ, ਫੈਸਲਾ ਰਿਜ਼ਰਵ ਸੀਗਾ, ਤਾਂ ਸੁਪਰੀਮ ਕੋਰਟ ਬਹੁਤੀ ਦੇਰ ਤੱਕ ਫੈਸਲਾ ਜ਼ਮਾਨਤ ਦਾ ਰਿਜ਼ਰਵ ਨਹੀਂ ਰੱਖਦੇ, ਕਿਉਂਕਿ ਦੇਖੋ ਸੁਪਰੀਮ ਕੋਰਟ ਜ਼ਮਾਨਤ ਲਈ ਕੋਈ ਜਾਏਗਾ ਹੀ ਕਿਉਂ?
ਜੀ। ਜੀ।
ਕਿਉਂਕਿ ਉਹ ਜਿਵੇਂ ਨਾ ਇਮੀਡੀਏਟਲੀ ਮੈਨੂੰ ਡਰਾਈਵਰੀ ਸਿਖਾ, ਬਈ ਉਹਨੂੰ ਇਮੀਡੀਏਟਲੀ ਰਾਹਤ ਦੀ ਜ਼ਰੂਰਤ ਹੈ।
ਹਾਂ ਜੀ ਜੀ, ਜ਼ਰੂਰਤ ਸੀ, ਇਧਰੋਂ ਸਾਰਾ ਕੁਝ ਹੋ ਗਿਆ ਹੁੰਦਾ ਜਦੋਂ ਤੱਕ ਹਨਾ।
ਸੋ ਇਸ ਕਰਕੇ ਯਾਰ ਹਰ ਇੱਕ ਗੱਲ ਤੇ ਚਲੋ ਤੁਸੀਂ ਆਜ਼ਾਦ ਹੋ, ਮੈਂ ਇਸ ਗੱਲ ਦੇ ਨਾਲ ਥੋੜਾ ਜਿਹਾ ਕਹਿ ਲਓ ਕਿ ਸਹਿਮਤ ਹੋਊਂਗਾ ਮਾਫੀ ਦੇ ਸਮੇਤ ਕਿ ਬਈ ਉਹ ਰਿਜ਼ਰਵ ਫੈਸਲਾ ਸੀਗਾ, ਉਹ ਜ਼ਿਆਦਾ ਦੇਰ ਲੱਗਣੀ ਨਹੀਂ ਸੀ, ਜ਼ਮਾਨਤ ਦੇ ਫੈਸਲੇ ਜ਼ਿਆਦਾ ਦੇਰ ਰਿਜ਼ਰਵ ਨਹੀਂ ਹੁੰਦੇ, ਉਹ ਆਉਣਾ ਸੀ ਦੇਰ ਸਵੇਰ, ਉਹ ਅੱਜ ਆ ਗਿਆ।
ਜੀ। ਹੂੰ ਹੂੰ ਉਹ ਆਉਣਾ ਹੀ ਆਉਣਾ ਸੀ ਇੱਧਰ ਜੀ। ਹੂੰ ਹੂੰ
ਪਰ ਜਿਹੜੀ ਇਹ ਹਿੰਡਨਬਰਗ ਦੀ ਰਿਪੋਰਟ ਆ ਸਾਹਿਬ, ਫਿਰ ਇਹਦੇ ਨਾਲੋਂ ਤੇ ਵੱਡੀ ਗੱਲ ਇਹ ਆ ਕਿ ਜਿਹੜੀ ਬੀਬੀ ਮਾਧਵੀ ਬੁੱਚ ਹੈ
ਜੀ। ਹੂੰ
ਉਹਦਾ ਮਾਮਲਾ ਕੀ ਵੱਡਾ ਨਹੀਂ ਹੈ?
ਜੀ,
ਅਡਾਨੀ ਤਾਂ ਇੱਕ ਸਭ ਲਾਡਲਾ ਹੈ ਸਰਕਾਰ ਦਾ,
ਬਿਲਕੁਲ
ਕਹਿ ਲਓ ਕਿ ਕਰੋਨੀ ਕੈਪੀਟਲਿਜ਼ਮ ਜਿਸ ਨੂੰ ਕਹਿੰਦੇ ਆ ਕਿ ਉਹਦਾ ਇੱਕ ਹਿੱਸਾ ਹੈ।
ਜੀ। ਹੂੰ ਹੂੰ
ਪਰ ਜਿੱਥੇ 10 ਤੋਂ 20 ਕਰੋੜ ਲੋਕਾਂ ਦਾ ਪੈਸਾ ਲੱਗਾ ਹੈ,
ਜੀ
ਉਸ ਸੇਬੀ ਦੀ ਮੁਖੀ ਤੇ ਵਾਰ-ਵਾਰ ਐਸੇ ਦੋਸ਼ ਲੱਗ ਰਹੇ ਨੇ।
ਜੀ ਜੀ।
ਸੇਬੀ ਦੇ ਮੁੱਖ ਦਫ਼ਤਰ 'ਚ ਇਸ ਵੇਲੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਿਵੇਂ ਮਿਲਟਰੀ ਹੈੱਡਕੁਆਟਰ ਹੁੰਦਾ ਹੈ, ਇਹੋ ਜਿਹੇ ਹਾਲਾਤ ਬਣਾ ਦਿੱਤੇ ਗਏ ਨੇ।
ਹਾਂਜੀ ਹਾਂਜੀ, ਮਾਹੌਲ ਬਣਿਆ ਹੋਇਆ ਜੀ।
ਉੱਥੇ ਅਫਸਰਾਂ ਅਧਿਕਾਰੀਆਂ ਤੱਕ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ।
ਹੂੰ ਹੂੰ ਹੂੰ
ਜਿਹੜਾ ਉਹ 10-12 ਕਰੋੜ ਲੋਕਾਂ ਦੀ ਇਨਵੈਸਟਮੈਂਟ ਦਾ ਮਾਮਲਾ ਹੈ, ਫਿਰ ਮੈਨੂੰ ਤੇ ਲੱਗਦਾ ਕਿ ਉਹ ਵੀ ਬਹੁਤ ਵੱਡਾ ਮਾਮਲਾ, ਉਹਦੇ ਤੇ ਵੀ ਚੁੱਪੀ ਹੈ,
ਜੀ ਜੀ। ਹੂੰ ਹੂੰ
ਉਹਦੇ ਤੇ ਵੀ ਤਾਂ ਚੁੱਪੀ ਹੈ ਨਾ।
ਜੀ ਜੀ,
ਨਾ ਹੁਣ ਆਪੋਜੀਸ਼ਨ ਖੁੱਲ੍ਹ ਕੇ ਕੋਈ ਇਹਦੇ ਤੇ ਕੋਈ ਗਰਾਊਂਡ ਤੇ ਕੋਈ ਲਹਿਰ ਉਸਾਰ ਰਿਹਾ, ਨਾ ਕੋਈ ਸਾਡਾ ਅਰਥ ਸ਼ਾਸਤਰੀ ਦੱਸ ਰਿਹਾ ਕਿ 10, 12, 14 ਜਿੰਨੇ ਵੀ ਇਨਵੈਸਟਰ ਨੇ ਕਰੋੜਾਂ 'ਚ, ਕਿ ਉਹਦੇ ਪੈਸੇ ਦੀ ਰਾਖੀ ਕਰਨ ਵਾਲੀ ਸੇਬੀ, ਉਹਦੀ ਮੁਖੀ ਤੇ ਆਹ ਕੁਝ ਹੋ ਰਿਹਾ ਤੇ ਕੀ ਮੈਨੂੰ ਲੱਗਦਾ ਕਿ ਇਹ ਵੀ ਮਾਮਲਾ ਵੱਡਾ, ਜੇ ਆਪਾਂ ਇਹ ਕਹਿ ਲਓ ਕਿ ਇਤਫਾਕ ਜਾਂ ਸਬੱਬ ਦੇ ਨਾਲ ਚੀਜ਼ਾਂ ਨੂੰ ਜੋੜਨਾ ਹੋਵੇ।
ਗੱਲ ਕਰ ਰਿਹਾ ਬਿਲਕੁਲ ਜੀ। ਇਹ ਮਾਮਲਾ ਵੱਡਾ ਨਹੀਂ। ਜੀ। ਬਿਲਕੁਲ ਬਿਲਕੁਲ ਬਿਲਕੁਲ। ਇੱਧਰ ਕਈ ਦੋਸਤ ਜਿਵੇਂ ਆਪਣੇ ਕਹਿੰਦੇ ਝੇੜਾਂ ਵੀ ਕਰਨ ਲੱਗ ਜਾਂਦੇ ਨੇ। ਸੁਖਜਿੰਦਰ ਸਿੰਘ ਕਹਿੰਦੇ ਕੇਜਰੀਵਾਲ ਦੇ ਬਾਹਰ ਆਉਣ ਨਾਲ ਪੰਜਾਬ ਦੇ ਵਿੱਚ ਵੀ ਕਹਿੰਦੇ ਵੱਡੇ ਬਦਲਾਅ ਵੇਖਣ ਨੂੰ ਮਿਲਣਗੇ।
ਹੋ ਸਕਦਾ ਜੀ, ਉਹ ਵਿਪਾਸਨਾ ਤੋਂ ਜਦੋਂ ਮੁੜਦੇ ਹੁੰਦੇ ਆ, ਉਹਨਾਂ ਦੀ ਆਦਤ ਆ ਕਿ ਕੋਈ ਨਾ ਕੋਈ ਝਟਕਾ ਦਿੰਦੇ ਆ।
ਹੂੰ ਹੂੰ
ਹੁਣ ਉਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜੇਲ੍ਹ ਦੇ ਵਿੱਚੋਂ ਜਦੋਂ ਆਉਣਗੇ ਤਾਂ ਇੱਕ ਲੰਬੀ ਬ੍ਰੇਕ ਤੋਂ ਬਾਅਦ ਆਉਣਗੇ, ਹੋ ਸਕਦਾ ਕੋਈ ਨਾ ਕੋਈ ਕਿਸੇ ਨਾ ਕਿਸੇ ਦਾ ਝਟਕਾ ਕਰ ਦੇਣਾ, ਕੋਈ ਪਤਾ ਨਹੀਂ ਬਾਈ।
ਕਰ ਦੇਣ, ਕਰ ਦੇਣ, ਹੋ ਸਕਦਾ।